ਬੀਤੇ ਦਿਨ Singer 'Jassi Jsaraj' ਦੇ ਵੱਲੋਂ ਸ਼ਹੀਦਾਂ ਦੇ ਉੱਤੇ ਕੀਤੀ ਗਈ ਟਿੱਪਣੀ ਨੂੰ ਲੈ ਕੇ ਸ਼ਹੀਦਾਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਲੁਧਿਆਣਾ ਦੇ ਜਗਰਾਉਂ ਪੁਲ ਤੇ ਸਥਾਪਿਤ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਦੀ ਪ੍ਰਤਿਮਾ ਹੇਠਾਂ ਮਰਨ ਵਰਤ ਸ਼ੁਰੂ ਕਰ ਦਿੱਤਾ ਗਿਆ ਹੈ। ਸ਼ਹੀਦ ਸੁਖਦੇਵ ਥਾਪਰ ਦੇ ਰਿਸ਼ਤੇਦਾਰ ਵਿਸ਼ਾਲ ਨਈਅਰ ਨੇ ਆਰੋਪ ਲਾਇਆ ਹੈ ਕਿ ਪ੍ਰਸ਼ਾਸਨ ਵੱਲੋਂ ਸ਼ਹੀਦਾਂ ਦਾ ਅਪਮਾਨ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਨਾ ਕਰਨਾ ਸ਼ਰਮਨਾਕ ਹੈ ਅਤੇ ਇਸ ਦੇ ਚੱਲਦੇ ਹੀ ਉਹਨਾਂ ਨੂੰ ਮਰਨ ਵਰਤ ਲਈ ਮਜਬੂਰ ਹੋਣਾ ਪਿਆ।
ਮੇਰਾ ਨਾਮ ਵਿਸ਼ਾਲ ਨਈਅਰ ਹੈ ਜੀ ਔਰ ਮੈਂ ਸ਼ਹੀਦ ਸੁਖਦੇਵ ਜੀ ਦਾ ਦੋਹਤਾ ਹਾਂ। ਅੱਜ ਅਸੀਂ ਭੁੱਖ ਹੜਤਾਲ ਤੇ ਇਸ ਕਰਕੇ ਬੈਠੇ ਹਾਂ ਕਿਉਂਕਿ ਜੱਸੀ ਜਸਰਾਜ ਦੇ ਉੱਤੇ ਹਜੇ ਤੱਕ ਪੁਲਿਸ ਪ੍ਰਸ਼ਾਸਨ ਵੱਲੋਂ ਮੁਕੱਦਮਾ ਦਰਜ ਨਹੀਂ ਕੀਤਾ ਗਿਆ। ਇਹ ਉਹ ਜੱਸੀ ਜਸਰਾਜ ਹੈ ਜਿਹੜਾ ਆਮ ਆਦਮੀ ਪਾਰਟੀ ਤੋਂ ਬਠਿੰਡਾ ਤੋਂ ਇਲੈਕਸ਼ਨ ਵੀ ਲੜ ਚੁੱਕਾ ਹੈ। ਇਹਨੇ ਭਗਤ ਸਿੰਘ ਜੀ ਦੀ ਸੋਚ ਦੇ ਉੱਤੇ ਭਗਤ ਸਿੰਘ ਜੀ ਦੇ ਮੁਰਦਾਬਾਦ ਦੇ ਨਾਅਰੇ ਲਗਾਏ, ਇੱਕ ਵੀਡੀਓ ਵਾਇਰਲ ਕੀਤੀ ਕਿ ਭਗਤ ਸਿੰਘ ਮੁਰਦਾਬਾਦ। ਭਾਈ, ਤੂੰ ਰਾਜਨੀਤਿਕ ਪਾਰਟੀਆਂ ਦੇ ਵਿੱਚ ਅਗਰ ਜਾਣਾ ਤੇ ਭਗਤ ਸਿੰਘ ਨੂੰ ਮੁਰਦਾਬਾਦ ਕਹਿਣ ਦੀ ਲੋੜ ਨਹੀਂ ਹੈ। ਭਗਤ ਸਿੰਘ ਦੀ ਸੋਚ ਤੇ ਚੱਲਣਾ ਸਿੱਖੋ। ਜਿਹੜੀ ਮਰਜ਼ੀ ਰਾਜਨੀਤਿਕ ਪਾਰਟੀਆਂ ਦੇ ਜਿੰਦਾਬਾਦ ਦੇ ਨਾਅਰੇ ਲਗਾ, ਪਰ ਭਗਤ ਸਿੰਘ ਦੀ ਮੁਰਦਾਬਾਦ ਦੇ ਨਾਅਰੇ ਨਾ ਅਸੀਂ ਲੱਗਣ ਦੇਣੇ ਆ, ਨਾ ਅਸੀਂ ਲੱਗਣ ਦੇਵਾਂਗੇ। ਪੰਜਾਬ ਸਰਕਾਰ ਨੇ, ਪ੍ਰਸ਼ਾਸਨ ਨੇ ਅੱਜ ਮਜਬੂਰ ਕਰਤਾ ਸ਼ਹੀਦ ਪਰਿਵਾਰਾਂ ਨੂੰ, ਸੁਤੰਤਰਤਾ ਸੈਨਾਨੀਆਂ ਨੂੰ ਭੁੱਖ ਹੜਤਾਲ ਤੇ ਬੈਠਣ ਲਈ। 2011 ਦੇ ਵਿੱਚ ਇੱਕ ਵਾਰੀ ਪਹਿਲਾਂ ਵੀ ਅਸੀਂ ਭੁੱਖ ਹੜਤਾਲ ਤੇ ਬੈਠਣ ਨੂੰ ਮਜਬੂਰ ਹੋ ਗਏ ਸੀ ਔਰ ਅੱਜ 2020 ਹੈ। ਪ੍ਰਸ਼ਾਸਨ ਔਰ ਸਰਕਾਰ ਆ ਸਾਰੇ ਸੁਤੰਤਰਤਾ ਸੈਨਾਨੀਆਂ ਪਰਿਵਾਰਾਂ ਨੂੰ 15 ਅਗਸਤ, 26 ਜਨਵਰੀ ਨੂੰ ਸ਼ਹੀਦਾਂ ਦੇ ਬਲੀਦਾਨ ਦਿਵਸ ਤੇ, ਉਹਨਾਂ ਦੇ ਜਨਮ ਦਿਨ ਤੇ ਗਲਾਂ ਦੇ ਵਿੱਚ ਸ਼ਾਲਾਂ ਪਾ ਕੇ ਸਨਮਾਨ ਕਰਦੇ ਨੇ। ਅੱਜ ਕਿੱਥੇ ਗਏ? ਅੱਜ ਉਹ ਪ੍ਰਸ਼ਾਸਨ, ਉਹ ਸਰਕਾਰ ਦੇ ਨੁਮਾਇੰਦੇ ਕਿੱਥੇ ਗਏ? ਸ਼ਰਮ ਆਣੀ ਚਾਹੀਦੀ ਹੈ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ, ਸਰਕਾਰਾਂ ਨੂੰ ਕਿ ਅੱਜ ਸੁਤੰਤਰਤਾ ਸੈਨਾਨੀਆਂ ਪਰਿਵਾਰਾਂ ਨੂੰ, ਸ਼ਹੀਦ ਪਰਿਵਾਰਾਂ ਨੂੰ ਭੁੱਖ ਹੜਤਾਲ ਤੇ ਬੈਠਣ ਨੂੰ ਮਜਬੂਰ ਕੀਤਾ ਜਾ ਰਿਹਾ।
ਕਿੰਨੇ ਪਰਿਵਾਰ ਬੈਠੇ ਨੇ ਭੁੱਖ ਹੜਤਾਲ ਦੇ ਵਿੱਚ?
ਭਾਜੀ, ਤੁਹਾਡੇ ਸਾਹਮਣੇ ਜਿੰਨੇ ਵੀ ਆ ਪਿੱਛੇ ਮੇਰੇ ਦੇਖਦੇ ਜਾਓਗੇ ਤੁਸੀਂ ਸਾਰੇ, ਜਿੰਨੇ ਵੀ ਆ ਸੁਤੰਤਰਤਾ ਸੈਨਾਨੀ ਪਰਿਵਾਰਾਂ ਤੋਂ ਨੇ। ਪੰਡਤ ਦੀਨ ਦਿਆਲ ਉਪਾਧਿਆਇ ਮੰਚ ਤੋਂ, ਜਲੰਧਰ ਤੋਂ ਕਿਸ਼ਨ ਲਾਲ ਸ਼ਰਮਾ ਜੀ ਵੀ ਆਏ ਹੋਏ ਨੇ ਮੇਰੇ ਨਾਲ। ਪਿੱਛੇ ਤੁਸੀਂ ਦੇਖ ਸਕਦੇ ਹੋ, ਇਹ ਵੀ ਇੱਕ ਸਮਾਜ ਸੇਵਕ ਨੇ, ਉਹ ਵੀ ਸਾਡੇ ਵਿੱਚ ਆਏ ਨੇ। ਕਈ ਐਸੇ ਹੋਰ ਪਾਰਟੀਆਂ ਸਾਡੇ ਵਿੱਚ ਸ਼ਾਮਲ ਹੋ ਰਹੀਆਂ ਨੇ ਥੋੜੇ ਸਮੇਂ ਦੇ ਵਿੱਚ। ਦਿੱਲੀ ਤੋਂ ਅਖਿਲ ਭਾਰਤ ਹਿੰਦੂ ਮਹਾਸਭਾ ਦੇ ਜਿਹੜੇ ਨੈਸ਼ਨਲ ਪ੍ਰੈਜ਼ੀਡੈਂਟ ਨੇ, ਉਹ ਵੀ ਸਾਡੇ ਵਿੱਚ ਆ ਰਹੇ ਨੇ। ਹਿੰਦੂ ਸਮਾਜ ਵੀ ਸਾਡੇ ਵਿੱਚ ਆ ਰਿਹਾ ਔਰ ਸਾਡਾ ਸਮਰਥਨ ਦੇਣ ਵਾਸਤੇ ਆ ਰਿਹਾ ਔਰ ਇਹਨਾਂ ਸੁੱਤੀਆਂ ਪਈਆਂ ਸਰਕਾਰਾਂ ਨੂੰ ਜਗਾਉਣ ਵਾਸਤੇ ਆ ਰਿਹਾ ਕਿ ਜਾਗ ਜਾਓ। ਇਹ ਜਦ ਤੱਕ ਜਾਰੀ ਰਹੇਗਾ ਜੀ, ਜਦ ਤੱਕ ਜੱਸੀ ਜਸਰਾਜ ਤੇ ਪਰਚਾ ਦਰਜ ਨਹੀਂ ਹੋ ਜਾਂਦਾ। ਇਹ ਸੁਤੰਤਰਤਾ ਸੈਨਾਨੀ ਪਰਿਵਾਰ ਔਰ ਮੈਂ, ਅਸੀਂ ਇੱਥੇ ਹੀ ਭੁੱਖ ਹੜਤਾਲ ਤੇ ਬੈਠਾਂਗੇ ਔਰ ਉਦੋਂ ਤੱਕ ਬੈਠਾਂਗੇ ਜਦ ਤੱਕ ਜੱਸੀ ਜਸਰਾਜ ਤੇ ਪਰਚਾ ਦਰਜ ਨਹੀਂ ਹੋ ਜਾਂਦਾ। ਅਸੀਂ ਕੁਝ ਹੀ ਸਮੇਂ ਦੇ ਵਿੱਚ ਇੱਕ ਜੱਸੀ ਜਸਰਾਜ ਦਾ ਇੱਥੇ ਪੁਤਲਾ ਵੀ ਸਾੜਨ ਜਾ ਰਹੇ ਹਾਂ।
ਜਦੋਂ ਸਾਡੇ ਹੋਰ ਸੁਤੰਤਰਤਾ ਸੈਨਾਨੀ ਪਰਿਵਾਰ ਆ ਜਾਣਗੇ, ਅਸੀਂ ਰਲ ਮਿਲ ਕੇ ਅਸੀਂ ਉਹਨਾਂ ਤੇ ਪੁਤਲਾ ਵੀ ਸਾੜਾਂਗੇ।
ਲੁਧਿਆਣਾ ਤੋਂ ਬਿਊਰੋ ਰਿਪੋਰਟ, SMZ News.